ਅੱਜ mansa 'ਚ ਪੁਲਿਸ ਤੇ ਬਦਮਾਸ਼ ਵਿਚਕਾਰ ਫਾਇਰਿੰਗ ਹੋਈ। encounter 'ਚ ਜ਼ਖਮੀ ਹੋਇਆ ਨਾਮੀ gangster manoj mauji। ਜੀ ਹਾਂ, ਦਰਅਸਲ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਮਨੋਜ ਕੁਮਾਰ ਉਰਫ ਮੌਜੀ ਉਬਾ ਪਿੰਡ ਆ ਰਿਹਾ ਹੈ। ਪੁਲਿਸ ਨੇ ਉਸ ਨੂੰ ਟਰੇਸ ਕਰਨਾ ਸ਼ੁਰੂ ਕਰ ਦਿੱਤਾ। ਪੁਲਿਸ ਨੂੰ ਮੌਜੀ ਦੀ ਕਈ ਚਿਰਾਂ ਤੋਂ ਹੀ ਤਲਾਸ਼ ਸੀ, ਕਿਉਂਕਿ ਕਤਲ, ਡਕੈਤੀ, ਮਾਰਕੁੱਟ ਸਮੇਤ ਉੱਨੀ ਕੇਸ ਇਸ ਦੇ ਨਾਮ ਨੇ। ਪਰ ਹਰ ਵਾਰ ਮੌਜੀ ਪੁਲਿਸ ਨੂੰ ਚਕਮਾ ਦੇ ਜਾਂਦਾ। ਪਰ ਇਸ ਵਾਰ ਪੁਲਿਸ ਨੇ ਪੂਰੀ ਤਿਆਰੀ ਕੱਸੀ ਤੇ ਉਸ ਜਗ੍ਹਾ ਤੇ ਪਹੁੰਚ ਗਈ ਜਿੱਥੇ ਮੌਜੀ ਦੇ ਜਾਣ ਦੀ ਸੂਚਨਾ ਮਿਲੀ ਸੀ। ਫਿਰ gangster ਤੇ ਪੁਲਿਸ ਆਹਮੋ ਸਾਹਮਣੇ ਹੋਏ ਤੇ ਦੋਵੇਂ ਪਾਸਿਓਂ ਗੋਲੀਆਂ ਚੱਲੀਆਂ।
ਜਿਹੜੀ ਜਗ੍ਹਾ ਦੀ ਇਨਫੋਰਮੇਸ਼ਨ ਸੀ, ਉੱਥੇ ਜਾ ਕੇ ਜਦੋਂ ਰੇਡ ਕੀਤਾ ਤਾਂ ਜਿਹੜਾ ਦੋਸ਼ੀ ਸੀ, ਉਹਦੇ ਨਾਲ ਹੋਰ ਵਿਅਕਤੀ ਸੀ, ਉਹ ਮੋਟਰਸਾਈਕਲ ਤੇ ਚੜ੍ਹ ਕੇ ਭੱਜ ਗਏ। ਜਿਹੜਾ ਮੌਜੀ ਸੀ, ਇਹ ਇਹ ਇਹਨੇ ਆਪਣੇ ਆਪ ਨੂੰ ਬਚਾਉਣ ਲਈ ਭੱਜਿਆ। ਇਹ ਪੁਲਿਸ ਪਾਰਟੀ ਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਔਰ ਇਹਨੇ ਪੁਲਿਸ ਪਾਰਟੀ ਤੇ ਇਹਦੇ ਨਾਲ ਜੋ ਇਹਦੇ ਕੋਲ ਵੈਪਨ ਸੀ, ਉਹਨਾਂ ਦੇ ਨਾਲ ਫਾਇਰਿੰਗ ਸ਼ੁਰੂ ਕੀਤੀ ਔਰ ਪੁਲਿਸ ਪਾਰਟੀ ਇਹਨੂੰ ਫੇਰ ਆਵਾਜ਼ ਮਾਰ ਕੇ ਰੋਕਿਆ ਵੀ ਤੂੰ ਫਾਇਰਿੰਗ ਨਾ ਕਰ, ਤੂੰ ਸਰੈਂਡਰ ਕਰ ਦੇ। ਉਸਨੇ ਫੇਰ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਵੀ ਫਿਰ ਆਪਣੇ ਬਚਾਅ ਦੇ ਲਈ, ਡਿਫੈਂਸ ਲਈ ਫਾਇਰ ਕੀਤਾ, ਜੋ ਡਿਊਰਿੰਗ ਫਾਇਰਿੰਗ ਦੇ ਵਿੱਚ ਇਹਦੇ ਜਿਹੜੀ ਗੋਲੀ ਸੀ, ਇਹਦੇ ਰਾਈਟ ਸ਼ੋਲਡਰ ਦੇ ਵਿੱਚ ਲੱਗੀ ਔਰ ਸ਼ੋਲਡਰ ਦੇ ਵਿੱਚ ਗੋਲੀ ਲੱਗਣ ਨਾਲ ਫਿਰ ਇਹ ਇਹਨੇ ਇਹਨੂੰ ਪੁਲਿਸ ਨੇ ਜਿਹੜਾ ਕਾਬੂ ਕਰ ਲਿਆ।
ਜ਼ਖਮੀ gangster ਫਰੀਦਕੋਟ ਹਸਪਤਾਲ 'ਚ ਦਾਖਲ ਹੈ ਤੇ ਪੁਲਿਸ ਨੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।